ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਵੀਡੀਓ ਦੀ ਸ਼ੁਰੂਆਤ ਫਿਰ। ਤੇ ਜਿਹੜਾ ਆਪਾਂ ਆਹ ਮਗਰ ਚੈਨਲ ਲਾਇਆ ਹੋਇਆ ਨਾ, ਤੇ ਇਹਦੀ ਵੈਲਡਿੰਗ ਇੱਥੋਂ ਟੁੱਟ ਗਈ ਸੀ ਤੇ ਕੱਲ ਦਾਬ ਘੱਟ ਦਿੰਦਾ ਸੀ ਇੱਕ ਪਾਸੇ ਖਾੜੇ ਆਪਣੇ, ਤੇ ਉੱਥੇ ਫਿਰ ਸੁਹਾਗਾ ਮਾਰਨਾ ਪੈਣਾ। ਕਿਤੇ ਕਿਤੇ ਦਾਣੇ ਨੰਗੇ ਰਹਿੰਦੇ ਸੀ ਮਤਲਬ, ਕਿਉਂਕਿ ਜੇ ਤਾਂ ਪੱਤੀਆਂ ਲੱਗੀਆਂ ਹੋਣ ਫਿਰ ਤਾਂ ਮਿੱਟੀ ਰੋਲ ਦਿੰਦੀ ਆ ਵਾ, ਕਿਉਂਕਿ ਪੱਤੀਆਂ ਆਪਣੀਆਂ ਸਾਈਡਾਂ ਤੋਂ ਮਗਰੋਂ ਲਾਹ ਕੇ ਚੈਨਲ ਲਾਇਆ ਹੋਇਆ। ਤੇ ਚੈਨਲ ਆਪਣਾ ਵੈਸੇ ਕਾਮਯਾਬ ਆ ਪੂਰਾ, ਇਹ ਲੋੜ ਨਹੀਂ ਪੈਂਦੀ ਸੁਹਾਗਾ ਮਾਰਨ ਦੀ। ਤੇ ਉਹ ਇਹ ਇੱਧਰੋਂ ਵੱਟ ਤੇ ਜਦੋਂ ਲੈ ਜਾਂਦੇ ਆ ਮਸ਼ੀਨ ਮੰਗ ਕੇ, ਤੇ ਉਹ ਵੱਟ ਨਾਲ ਲਾ ਦਿੰਦੇ ਆ ਪਾਸਾ, ਤੇ ਉਹਦੇ ਨਾਲ ਫਿਰ ਇਹ ਪੱਤੀ ਤੇ ਜ਼ੋਰ ਪੈਂਦਾ, ਤੇ ਤਾਂ ਕਰਕੇ ਉਹ ਵੈਲਡਿੰਗ ਉਖੜੀ ਹੋਈ ਸੀ ਉੱਥੋਂ। ਤੇ ਬਾਕੀ ਇਹਨੂੰ ਕਰਤਾ ਵੈਲਡ। ਤੇ ਬਾਕੀ ਥੋੜਾ ਜਿਹਾ ਜ਼ਿਆਦਾ ਥੱਲੇ ਜਾਂਦਾ ਸੀਗਾ ਇਹ ਸਪਰਿੰਗ ਨਾ, ਜ਼ਿਆਦਾ ਥੱਲੇ ਜਾ ਵੜਦਾ ਸੀ, ਕਈ ਵਾਰੀ ਇਹ ਗਾਂਹ ਜਾ ਵੜਦਾ ਸੀ। ਹੁਣ ਆਪਾਂ ਲਾਤੀ ਇਹਨੂੰ ਰੋਕ, ਤੇ ਸਪਰਿੰਗ ਇੰਨਾ ਤਾਂ ਚੱਕੇ ਨਹੀਂ ਜਾਣਾ ਜਿੱਥੇ ਪੂਰਾ ਹੁਣ ਇਕੱਠਾ ਹੋਇਆ ਹੋਇਆ ਇਹ। ਤੇ ਸਿਆੜ ਦੇਖ ਸਕਦੇ ਕਿਵੇਂ ਆ, ਹੁੱਕ ਲਾ ਕੇ ਆਪਾਂ ਇਹਨੂੰ ਕੀਤਾ ਉੱਚਾ, ਕਿਉਂਕਿ ਇਹਦੇ ਥੱਲੇ ਵਾਲੇ ਪਾਸੇ ਟੁੱਚਾਂ ਲਾਉਣੀਆਂ ਸਰੀਆਂ ਨੂੰ, ਤੇ ਦੋ ਦੋ ਸਰੀਏ ਲਾਤੇ, ਤੇ ਆਹ ਪੱਤੀ ਤੇ ਆ ਕੇ ਰੁਕ ਜਾਣਗੇ, ਇਦੂੰ ਥੱਲੇ ਨਹੀਂ ਜਾਣਗੇ ਇਹ। ਤੇ ਬਾਕੀ ਕਰਦੇ ਆ ਕੰਮ ਇਹ। ਤੇ ਥੱਲੇਲੇ ਪਾਸਿਓਂ ਵੈਲਡ ਕਰ ਦੇਣੇ ਆ ਸਰੀਏ, ਰੁਕਣਾ ਤਾਂ ਇਹਨਾਂ ਨੇ ਇੱਥੋਂ ਆ, ਇੱਥੇ ਆ ਕੇ। ਤੇ ਕੰਮ ਇਹ ਪੱਕਾ ਆਪਣਾ ਬਹੁਤ ਵਧੀਆ ਕੰਮ ਆ, ਜਾਣੀ ਸੁਹਾਗਾ ਮਾਰਨਾ ਨਹੀਂ ਪੈਂਦਾ, ਫਿਰ ਦਾਣੇ ਨਾਲ ਹੀ ਢੱਕ ਜਾਂਦੇ ਆ। ਤੇ ਕੱਲ ਫਿਰ ਘੋਲ ਕਰਕੇ ਮਿਸਤਰੀ ਦੇ ਮੈਂ ਕਿਹਾ ਕਾਹਨੂੰ ਲੈ ਕੇ ਜਾਣੀ ਆ, ਵੀ ਘਰੇ ਹੀ ਕਰ ਲਾਂਗੇ ਫਿਰ। ਕੱਲ 5 ਕਿੱਲੇ ਉਮੀ ਬੀਜੇ ਜਾਂਦੇ।
ਤੇ ਬਾਹਲਾ ਥੱਲੇ ਜਾਵੇ, ਜਦੋਂ ਲੈਫਟ ਵੀ ਰੱਖਦੇ ਸੀ ਨਾ, ਤੇ ਕੇਰਾਂ ਮਸ਼ੀਨ ਥੱਲੇ ਜਾਣੀ ਲੱਗਦੀ ਸੀ ਜਦੋਂ, ਤੇ ਜਦੋਂ ਲੈਫਟ ਰੱਖਦੇ ਸੀ ਥੱਲੇ ਚੈਨਲ ਪਹਿਲਾਂ ਲੱਗ ਜਾਂਦਾ ਸੀ ਤੇ ਬਾਅਦ ਚ ਮਸ਼ੀਨ ਤੇ ਟਰੈਕਟਰ ਨੂੰ ਐਂ ਧੱਕ ਦਿੰਦੀ ਸੀ ਮਸ਼ੀਨ ਗਾਂਹ ਨੂੰ, ਤਾਂ ਕਰਕੇ ਥੋੜ੍ਹੀਆਂ ਰੋਕਾਂ ਲਾਤੀਆਂ ਆਪਾਂ ਹੁਣ। ਇਹ ਪਹਿਲਾਂ ਇੱਥੇ ਨਟ ਪਾਏ ਹੁੰਦੇ ਸੀ ਪਰ ਉਹ ਉੱਚੇ ਆ, ਤੇ ਹੁਣ ਆਪਾਂ ਥੱਲੇ ਲਾਤੀ ਰੋਕ, ਇਹਦਾ ਕੰਮ ਹੀ ਨਿਬੇੜਤਾ ਇਹਦਾ ਵੀ, ਨਟ ਦਾ ਵੀ। ਆਮ ਉੱਪਰ ਸਪਰਿੰਗ ਪਾਏ ਹੁੰਦੇ ਆ, ਸਪਰਿੰਗ ਆਪਾਂ ਕੱਢਤੇ ਸੀਗੇ ਇਹ, ਕਿਉਂਕਿ ਥੱਲੇ ਨੂੰ ਤਾਂ ਲਮਕਣਾ ਹੀ ਹੁੰਦਾ ਇਹਨੇ। ਤੇ ਬਾਕੀ ਅੱਜ ਲੈ ਕੇ ਆਣੀ ਆ ਹਰਜਿੰਦਰ ਨੇ ਤੇ ਬੀਜੂਗਾ, ਤੇ ਆਪਾਂ ਹਜੇ ਰੁੱਕ ਕੇ ਬੀਜਣੀ ਆ ਇੱਕ ਅੱਧਾ ਦਿਨ, ਕਿਉਂਕਿ ਗਿੱਲੀ ਆ ਪੈਲੀ। ਬਾਕੀ ਆ ਵੀ ਕੰਮ ਵਿੱਚ ਹੀ ਆ ਹਜੇ ਗੁੱਡ ਗੜਾਈ ਵਾਲਾ, ਤੇ ਪਾਣੀ ਲਾ ਦਿੰਦੇ ਆ ਇਹਨੂੰ ਕੇਰਾਂ। ਹੁਣ ਧਨੀਆ ਵੀ ਉੱਠ ਖੜਿਆ, ਪਾਣੀ ਭਾਲਦਾ। ਤੇ ਆ ਬਾਈ ਦੀ ਸਰੋਂ ਦਿਖਾਉਣਾ, ਬਾਈ ਨੇ ਕਹਿੰਦਾ ਵੀ ਘੱਟ ਪਾਇਆ ਹਜੇ ਵੀ ਇਹ 'ਚ। ਤੇ ਬਾਈ ਲੱਗਿਆ ਦਰਖਤ ਵੱਢਣ, ਬੱਕਰੀ ਵਾਲਿਆਂ ਨੂੰ ਕਿਹਾ ਸੀ ਤੇ ਉਹ ਆਏ ਨਹੀਂ ਗੇ, 5 ਦਿਨ ਹੋ ਗਏ ਵੇਟ ਕਰਦਿਆਂ ਨੂੰ। ਆਹ ਵੱਢ ਕੇ ਉਧਰ, ਬਾਕੀ ਫਿਰ ਲੱਗਦੇ ਆ ਝੁੱਟੀ ਆਪ। ਬਾਈ ਆ ਜਾ, ਰੂਟਾਵੇਟਰ ਪਵਾ ਦੇ ਕੇ ਨਾ, ਫਿਰ ਲਾ ਦੇ ਜਿੱਥੇ ਕਿਤੇ ਹੱਥ ਜਾਂਦਾ। ਬਸ ਸੈੱਟ ਨਹੀਂ ਕੋਈ ਨਾ, ਦਰਖਤ ਦੇ ਖੇਤ 'ਚ ਵੀ ਡਿੱਗ ਪੂਗਾ, ਕੋਈ ਗੱਲ ਨਹੀਂ, ਬਾਅਦ 'ਚ ਚੱਕ ਹੀ ਲੈਣਾ ਆਪਾਂ। ਆਹੋ ਥੱਲੇ ਡਿੱਗ ਪਿਆ ਦਾ ਤੇਰਾ ਰੂਟਾਵੇਟਰ, ਮੈਂ ਬਾਹਿਆ ਉਹਨਾਂ ਨੂੰ ਕਿਹਾ। ਤੇ ਬਾਕੀ ਫਿਰ ਇਹਦੀ ਵੀ ਵਾਰੀ ਆਉਂਦੀ ਆ ਬਾਲਣ ਨੂੰ, ਸਮਾਂ ਦੀ ਧੁੱਪ ਲੱਗ ਗਈ ਥਾਂ ਥਾਂ ਪਾਏ ਇਹਨੂੰ ਇਦਾਂ ਹੀ। ਤੇ ਬੈਂਗਣੀ ਵੀ ਤੋੜਨ ਵਾਲੀ ਹੈ, ਤੇ ਨਾਲੇ ਲਾਉਂਦੇ ਆ ਫਿਰ ਸ਼ਾਮ ਨੂੰ ਪਾਣੀ ਆ ਕੇ ਵਾਹ ਕੇ। ਦੇਖ ਸਕਦੇ ਆ ਬੈਂਗਣੀ ਪੂਰੀ ਉਤਰਦੀ ਆ, ਕੀੜਾ ਰਹਿਤ ਆ ਇਹ। ਤੇ ਸਬਜ਼ੀ ਦਾ ਆਪਣੇ ਕੁਛ ਨਾ ਕੁਛ ਚੱਲੀ ਜਾਂਦਾ ਰਹਿੰਦਾ, ਮੁੱਕਦਾ ਨਹੀਂ ਗਾ।
ਆ ਕੁੱਤੇ ਮਿੱਧੀ ਜਾਂਦੇ ਆ ਵਿੱਚ, ਜਿਹੜੀ ਹੋ ਗਈ ਗੋਭੀ ਲਾਹੇ ਦੀ ਹੋਈ ਆ। ਤੇ ਇਹਦੋਂ ਬਾਅਦ ਫਿਰ ਖਾੜੇ ਅਗੇਤੀ ਹੈ ਜਿਹੜੀ ਉਹ ਚੱਲ ਪਈ ਹੈ ਕੇਰਾਂ ਤਾਂ, ਤੇ ਬਾਕੀ ਫਿਰ ਬਾਰੀ ਸਰ ਚੱਲੀ ਜਾਣੀ ਆ। ਹੁਣ ਪਹੁੰਚ ਗਿਆ ਖੇਤ। ਰੂਟਾਵੇਟਰ ਦੇ ਦੋ ਗੇੜੇ ਲਾ ਕੇ ਦੇਖੇ ਸੀਗੇ। ਪਹਿਲਾਂ ਮੈਨੂੰ ਸੀਗਾ ਵੀ ਰੂਟਾਵੇਟਰ ਨੇ ਵੀ ਵਾਹ ਦਿੰਦੇ ਆ, ਤੇ ਪਰ ਰੂਟਾਵੇਟਰ ਨਾਲ ਜਿਵੇਂ ਮਾੜੀ ਮੋਟੀ ਪਰਾਲੀ ਜਿਹੀ ਖਿਲਰੀ ਹੁੰਦੀ ਆ ਨਾ, ਉਹ ਘੁੰਮਦੀ ਆ ਨਾਲ ਹੀ। ਤੇ ਫਿਰ ਪਾ ਲਿਆ ਤਵੀਆਂ ਹੁਣ ਬਦਲ ਕੇ, ਤੇ ਫਿਰ ਤਵੀਆਂ ਨਾਲ ਵਾਹ ਦਿੰਦੇ ਆ। ਜਾਣੀ ਬਾਹਲੀ ਡੂੰਘੀ ਨਹੀਂ ਲਾਉਣੀ, ਜਿੱਥੇ ਕੁ ਤੱਕ ਜੜ੍ਹਾਂ ਵਾ ਨਾ ਇੱਥੇ ਕੁ ਤੱਕ ਵਾਹਾਂਗੇ ਤਵੀਆਂ ਦੀ। ਜਿਹੜੀ ਮਾੜੀ ਮੋਟੀ ਜਿਹੀ ਪਰਾਲੀ ਹੈ ਨਾ, ਫਿਰ ਇਹਨੇ ਸਵਾਦ ਨਹੀਂ ਦੇਣਾ ਬਿਜਾਈ ਨੂੰ ਆਪਾਂ ਨੂੰ, ਤਾਂ ਕਰਕੇ ਪਾ ਲਿਆਇਆ ਤਵੀਆਂ। ਤੇ ਵੈਸੇ ਧੁੱਪ ਸੋਹਣੀ ਲੱਗਦੀ ਆ, ਊਂ ਹਵਾ ਖੁਸ਼ਕ ਆ ਪੂਰੀ, ਤੇ ਗਿੱਲੀ ਪਈ ਆ ਪੈਲੀ ਰੌਣੀ ਕੀਤੀ ਕਰਕੇ। ਤੇ ਸਫਾਈ ਦਾ ਦਿੰਦਾ ਵਾ ਰੂਟਾਵੇਟਰ, ਪਰ ਕਿਤੇ ਕਿਤੇ ਜਿਵੇਂ ਪਰਾਲੀ ਉਹ ਝਾਕਦੀ ਹੈ ਨਾ, ਫਿਰ ਉਹ ਹਲ ਜੇ ਚੱਲਣੇ ਨਹੀਂ ਗੇ ਚੱਜ ਨਾਲ, ਫਿਰ ਗੱਲ ਨਹੀਂ ਬਣਨੀ, ਫਿਰ ਤਵੀਆਂ ਵੱਢ ਦੇਣਗੀਆਂ। ਲਾਵਾਂਗੇ ਬੱਤ ਜੇ, ਜਾਣੀ ਬਾਹਲਾ ਜੇ ਲਿਓੜ ਜੇ ਨਹੀਂ ਪਟਣੇ ਤਵੀਆਂ ਨਾਲ। ਤੇ ਤਵੀਆਂ ਦਾ ਆਪਣਾ ਕੋਲੇ ਪੁਰਾਣਾ ਸੈੱਟ ਆ ਇਕੱਠਾ ਕੁੱਠਾ ਕਰਨ ਵਾਲਾ, ਕਿਉਂਕਿ ਆਪਣੇ ਪਹੀਆਂ ਪੁਈਆਂ ਹੈਗੀਆਂ ਉਹੋ ਜਿਹੀਆਂ, ਤੇ ਇਕੱਲਾ ਬੰਦਾ ਹੀ ਕਰ ਲੈਂਦਾ ਸੈੱਟ ਬੈਠ ਇਹਨਾਂ ਨੂੰ। ਤੇ ਬਾਕੀ ਫਿਰ ਚਲਾਉਂਦੇ ਆ ਕੰਮ ਤਵੀਆਂ ਦਾ। ਕਣਕ ਦੀ ਬਿਜਾਈ ਹਜੇ ਵਿੱਚ ਵਿੱਚ ਚੱਲੀ ਜਾਂਦੀ ਆ ਕਾਫੀ, ਕਿਉਂਕਿ ਆਪਾਂ ਵੀ ਜਿਵੇਂ ਰੌਣੀ ਵੀ ਕਰਤੀ ਹੈ ਨਾ, ਵੀ ਲੇਟ ਨਹੀਂ ਹੈਗੇ। ਆਲੂਆਂ ਤੋਂ ਵਿਹਲੇ ਹੋ ਗਏ ਲੋਕ, ਹਜੇ ਹੋਣੀ ਹੋਇਆ ਕਣਕ ਵੱਲੀ ਜ਼ਿਆਦਾਤਰ। ਤੇ ਕਿਉਂਕਿ ਆਪਣੇ ਕਣਕ ਏਰੀਏ 'ਚ ਹੁੰਦੀ ਵੀ ਥੋੜ੍ਹੀ ਥੋੜ੍ਹੀ ਹੋਈ ਆ, ਕਿ ਆਲੂਆਂ ਦਾ ਗੇੜ ਜ਼ਿਆਦਾ ਹੁੰਦਾ। ਤੇ 42 ਲੈ ਆਏ ਸੀਗੇ ਆਪਾਂ, ਤੇ 36 ਮੇਸੀ ਕੋਲੇ ਛੱਡਿਆ ਦਾ ਐਤਕੀ, ਇਹਨੂੰ ਹੁਣ ਰੱਖ ਲਾਂਗੇ ਇੱਥੇ ਹੀ ਐਤਕੀ। ਤੇ ਬਾਕੀ ਚਲਾਉਂਦੇ ਆ ਫਿਰ ਕੰਮ ਤਵੀਆਂ ਤੇ।
ਹੋ ਗਿਆ ਖੂੰਜਾ ਜਿਹਾ ਸਾਫ਼, ਨਹੀਂ ਇਹ ਰਹਿ ਜਾਣਾ ਸੀ ਐਂ, ਹੁਣ ਤਵੀਆਂ ਘੁੰਮ ਜਾਣਗੀਆਂ। ਆਹ ਥੱਬਾ ਹੈਗਾ, ਚੱਕ ਕੇ ਇਹਨੂੰ ਵੱਟ ਤੇ ਰੱਖ ਦਿੰਨੇ ਆ। ਤੇ ਬਾਕੀ ਤਾਂ ਵੱਢੀ ਵੁੱਢੀ ਜਾਣੀ ਹੈ, ਇੱਕ ਢੇਰੀ ਉੱਥੇ ਆ, ਫਿਰ ਬਾਅਦ ਚ ਚੱਕ ਦਾਂਗੇ ਇਹਨੂੰ। ਜਿਵੇਂ ਮਾੜੀ ਮੋਟੀ ਰਹੀ ਆ, ਆਪਾਂ ਕੁਛ ਨਹੀਂ ਕੀਤਾ, ਤੰਗਲੀ ਤੁੰਗਲੀ ਫੇਰੀ ਨਹੀਂ ਇਹ 'ਚ। ਦੋਰ ਲੱਗ ਗਈ ਸਾਰੀ ਪੈਲੀ ਨੂੰ ਤੇ ਕਰਦੇ ਆ ਤਵੀਆਂ ਇਕੱਠੀਆਂ। ਬਣ ਗਈ ਹੈ ਗੱਲਬਾਤ, ਗਿੱਲੀ ਆਊਂ ਤਾਂ, ਪਰ ਹਵਾ ਲੱਗੀ ਜਾਂਦੀ ਹੈ ਵਧੀਆ। ਤੇ ਇਹਨੂੰ ਫਿਰ ਦੇਖਦੇ ਆ ਕੱਲ੍ਹ ਨੂੰ ਕੀ ਕਰਨਾ, ਸੁਹਾਗਾ ਮਾਰੀਏ, ਕੀ ਕਰੀਏ, ਉਦੋਂ ਬਾਅਦ ਵਾਹ ਕੇ ਛੱਡ ਦਿੰਦੇ ਆ ਕੇਰਾਂ ਫਿਰ।
ਬਾਈ ਵੀ ਇੱਧਰ ਕੰਮ ਖਿੱਚੀ ਫਿਰਦਾ ਉਹਦਾ, ਤੇ ਬਾਲਣ ਜਿਹਾ ਸੀਗਾ ਥੱਲੇ ਵਾਲਾ, ਕਿਹੜਾ ਚਾਨਣ ਜਿਹਾ ਹੋ ਗਿਆ ਥੱਲੇ ਥੱਲੇ, ਛਾਂ ਜੀ ਜਿਹੜੀ ਸੀਗੀ ਆਪਣੇ ਨਾਲ ਦੇ ਖੇਤ 'ਚ ਪੈਣ ਲੱਗ ਜਾਂਦੇ, ਫਿਰ ਉਹ ਕਣਕ ਕੁਣਕ ਬੀਜਣੀ ਹੁੰਦੀ ਹੈ, ਫਿਰ ਛਾਂ 'ਚ ਚੱਲਦੀ ਨਹੀਂ ਫਸਲ। ਤੇ ਥੱਲੇ ਇਹ ਰਹਿੰਦੇ ਸੀ ਇਕੱਲੇ, ਤੇ ਗੋਪੀ ਆਇਆ ਨੀਗਾ, 4 ਦਿਨ ਹੋ ਗਏ ਉਹਨੂੰ ਕਹਿੰਦੇ ਨੂੰ। ਤੇ ਬਾਕੀ ਦੇਖਦੇ ਆ ਫਿਰ। ਬਾਕੀ ਅੱਜ ਵਾਲੀ ਵੀਡੀਓ ਕਰਦੇ ਆ ਬੰਦ ਫਿਰ। ਅੱਜ ਵਾਲੀ ਵੀਡੀਓ ਕਿੱਦਾਂ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ, ਤਾਂ ਕਿ ਸਾਨੂੰ ਹੋਰ ਵੀ ਨਵੀਆਂ ਵੀਡੀਓ ਮਿਲਦੀਆਂ ਰਹਿਣ। ਓਕੇ ਜੀ, ਧੰਨਵਾਦ ਸਾਰਿਆਂ ਦਾ, ਮਿਲਦੇ ਆ ਨਵੀਂ ਵੀਡੀਓ ਲੈ ਕੇ।